ਹਾਂਜੀ, ਸਿੱਧੇ ਘਰ ਤਾਂ ਬਹੁਤ ਵੇਖੇ ਐ, ਆ ਪੁੱਠਾ ਘਰ ਹੈ। ਦੇਖੋ, ਗੱਡੀ ਉੱਤੇ ਖੜੀ ਹੈ, ਸਾਰਾ ਹੀ ਪੁੱਠਾ ਘਰ ਹੈ। ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦੇ ਆ, ਚੰਗੀ ਤਰ੍ਹਾਂ ਦੇਖ ਲਓ। ਹਾਂ, ਆ ਦਿਖਾ ਦੇ। ਵੇਖੋ ਜੀ, ਪੌੜੀਆਂ ਉੱਪਰ ਨੂੰ ਚੜ੍ਹਦੀਆਂ ਨੇ, ਗਮਲੇ ਪੁੱਠੇ ਪਏ ਨੇ। ਉਹ ਬਾਥਰੂਮ ਪੁੱਠਾ, ਟੋਇਲਟ ਵੀ ਪੁੱਠੀ ਏ, ਟੱਬ ਪੁੱਠਾ ਲੱਗਾ ਹੈ। ਚਲੋ, ਆਸਮਾਨ ਵੀ ਸਾਰਾ ਪੁੱਠਾ ਪਿਆ। ਉਹ ਆਹ ਸਾਰੇ ਮੈਡਲ ਵੀ ਪੁੱਠੇ,
ਖਿਡਾਰੀ।
ਆ ਵੀ ਪੁੱਠਾ। ਛੱਤ ਥੱਲੇ ਐ, ਉੱਤੇ ਬੁੱਡਣ ਲੱਗੀ ਏ। ਬੈੱਡ ਵੀ ਪੁੱਠਾ। ਵਾਹ, ਆ ਵੀ ਅਲਮਾਰੀਆਂ, ਅਲਮਾਰੀਆਂ ਪੁੱਠੀਆਂ। ਆ ਵੇ ਸਮਾਨ ਸਾਰਾ ਪਿਆ। ਆ ਵੀ ਸਾਰਾ ਕੋਈ ਬੂਟ ਨਿਸ਼ਾਨੀਆਂ ਪੁੱਠੀਆਂ। ਆ ਵੀ ਪੁੱਠਾ, ਹਰ ਚੀਜ਼ ਹੀ ਪੁੱਠੀ। ਮੈਟ ਆ ਆ ਦੇਖ, ਮੈਟ ਉੱਪਰ ਥੱਲੇ। ਆ ਵੀ ਨਕਸ਼ਾ ਪੁੱਠਾ। ਆ ਵੇਖੋ, ਆ ਬੈੱਡ ਵੀ ਪੁੱਠਾ ਲੱਗਾ, ਉਹ ਚੇਅਰ ਉਹ ਵੀ ਪੁੱਠਾ ਲਾਇਆ ਇਹਨਾਂ ਨੇ। ਹਾਂਜੀ, ਹੁਣ ਉੱਪਰ ਚੱਲੇ ਆ।
ਪਰ
ਉਹ ਗੱਡੀ ਖੜੀ ਪੁੱਠੀ। ਓ ਆ ਵੀ ਹਰ ਚੀਜ਼ ਹੀ ਪੁੱਠੀ। ਓ ਡਾਈਨਿੰਗ ਟੇਬਲ ਪੁੱਠਾ। ਆ ਵੀ ਵੇਖੋ, ਕਿਚਨ ਸਾਰੀ ਪੁੱਠੀ। ਆ ਉੱਤੇ ਆ ਦੇਖੋ, ਟੀਵੀ ਵੀ ਪੁੱਠਾ, ਆ ਸਾਰਾ ਕੁਝ ਪੁੱਠਾ। ਫਰਸ਼ ਦੇਖੋ, ਛੱਤ ਵੱਲ ਲੱਗਾ। ਆ ਵੀ ਵਾਸ਼ਿੰਗ।
ਪੌੜੀਆਂ ਵੀ ਪੁੱਠੀਆਂ, ਉੱਤੋਂ ਥੱਲੇ ਨੂੰ ਆਉਂਦੀਆਂ ਨੇ। ਪੁੱਠੇ ਆ, ਸਮਾਨ ਵੀ ਪੁੱਠਾ ਪਿਆ ਹੈ। ਆਪਣੇ ਘਰ ਸਿੱਧੇ ਨੇ, ਅਸੀਂ ਕੰਮ ਪੁੱਠੇ ਕਰਦੇ ਆਂ, ਪੁੱਠੇ ਪਾਸੇ ਤੁਰੇ ਹੋਏ ਆ, ਪਰ ਇੱਥੇ ਤੁਸੀਂ ਦੇਖ ਲਓ, ਘਰ ਪੁੱਠਾ ਹੈ। ਆ ਦੇਖ ਲਓ, ਵਾਹ ਜੀ ਵਾਹ, ਵਧੀਆ ਲੱਗਿਆ। ਚਲੋ ਇੱਕ ਵੱਖਰੀ ਜੀ। ਉਹ ਦੇਖੋ ਬ੍ਰੈਡ ਪਏ। ਚਲੋ।